ਸੈਨੇਟ ਚੋਣਾਂ ਨੂੰ ਲੈ ਕੇ ਲਗਾਤਾਰ ਵਿਦਿਆਰਥੀਆਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ, ਜਿਹਦੇ ਵਿੱਚ ਅੱਜ ਸਟੂਡੈਂਟ ਸੈਂਟਰ ਵਿਖੇ ਪੁਤਲੇ ਜਿਹੜੇ ਨੇ ਚੀਫ ਸਿਕਿਉਰਿਟੀ ਅਫਸਰ ਦੇ ਫੂਕੇ ਜਾ ਰਹੇ ਨੇ, ਕਿਉਂਕਿ ਪਿਛਲੇ ਦਿਨੀਂ ਜਦੋਂ ਪੰਜਾਬ ਸਰਕਾਰ ਵੱਲੋਂ ਇੱਕ ਪ੍ਰੋਗਰਾਮ ਕਰਵਾਇਆ ਜਾਂਦਾ, ਜਿਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਖੁਦ ਪਹੁੰਚਦੇ ਨੇ ਤੇ ਦੂਸਰੇ ਪਾਸੇ ਕਿਹਾ ਜਾਵੇ ਤਾਂ ਵੀਸੀ ਜਿਹੜੇ ਨੇ ਉਹ ਵੀ ਪਹੁੰਚਦੇ ਹੋਏ ਨਜ਼ਰ ਆਉਂਦੇ ਨੇ ਪੰਜਾਬ ਯੂਨੀਵਰਸਿਟੀ ਦੇ, ਜਿਹਨਾਂ ਨੂੰ ਮੰਗ ਪੱਤਰ ਦੇਣ ਦੇ ਲਈ ਵਿਦਿਆਰਥੀ ਅੱਗੇ ਵਧਦੇ ਨੇ ਤਾਂ ਕਿਤੇ ਨਾ ਕਿਤੇ ਉਹਨਾਂ ਉੱਤੇ ਲਾਠੀਚਾਰਜ ਚੰਡੀਗੜ੍ਹ ਪੁਲਿਸ ਵੱਲੋਂ ਕੀਤਾ ਜਾਂਦਾ ਹੈ। ਹਾਲਾਂਕਿ ਜੇਕਰ ਕਿਹਾ ਜਾਵੇ ਤਾਂ 14 ਐਸੇ ਵਿਦਿਆਰਥੀ ਨੇ ਜਿਨ੍ਹਾਂ ਉੱਤੇ ਪਰਚੇ ਜਿਹੜੇ ਨੇ ਉਹ ਵੀ ਦਰਜ ਕੀਤੇ ਜਾਂਦੇ ਨੇ। ਮਹਿਲਾ ਪੁਲਿਸ ਦੇ ਨਾ ਹੁੰਦਿਆਂ ਵੀ ਮਹਿਲਾਵਾਂ ਉੱਤੇ ਲਾਠੀਚਾਰਜ ਜਿਹੜਾ ਉਹ ਕੀਤਾ ਜਾਂਦਾ ਹੈ। ਤਾਂ ਲਗਾਤਾਰ ਸੈਨੇਟ ਦੀਆਂ ਚੋਣਾਂ ਨੂੰ ਲੈ ਕੇ ਵਿਦਿਆਰਥੀ ਜਿਹੜੇ ਨੇ ਵੀਸੀ ਦੇ ਦਫ਼ਤਰ ਦੇ ਸਾਹਮਣੇ ਜਿੱਥੇ ਬੈਠੇ ਹੋਏ ਨਜ਼ਰ ਆਉਂਦੇ ਨੇ, ਉੱਥੇ ਹੀ ਹੁਣ ਇਹ ਵਧਦਾ ਵਧਦਾ ਹੋਇਆ ਸਟੂਡੈਂਟ ਸੈਂਟਰ ਤੱਕ ਪੁੱਜਦਾ ਹੋਇਆ ਨਜ਼ਰ ਆਇਆ, ਜਿੱਥੇ ਕਿ ਚੀਫ ਸਿਕਿਉਰਿਟੀ ਅਫਸਰ ਦੇ ਪੁਤਲੇ ਜਿਹੜੇ ਨੇ ਉਹ ਫੂਕੇ ਜਾ ਰਹੇ ਨੇ ਤੇ ਮੰਗ ਕੀਤੀ ਜਾ ਰਹੀ ਕਿ ਜਲਦ ਤੋਂ ਜਲਦ ਸੈਨੇਟ ਦੇ ਚੋਣਾਂ ਜਿਹੜੀਆਂ ਨੇ ਉਹ ਕਰਵਾਈਆਂ ਜਾਣ। ਲਗਾਤਾਰ ਪ੍ਰੋਟੈਸਟ ਕਰਦੇ ਹੋਏ ਜਿਹੜੇ ਨੇ ਵਿਦਿਆਰਥੀ ਨਜ਼ਰ ਜਿਹੜੇ ਨੇ ਆਉਂਦੇ ਹੋਏ। ਸਾਡੇ ਨਾਲ ਪੀਐਸਯੂ ਲਲਕਾਰ ਤੋਂ ਮੈਡਮ ਮੌਜੂਦ ਨੇ। ਮੈਡਮ, ਅੱਜ ਪੁਤਲੇ ਫੂਕੇ ਗਏ ਨੇ ਚੀਫ ਸਿਕਿਉਰਿਟੀ ਅਫਸਰ ਦੇ, ਲੱਗਦਾ ਕਿ ਗੱਲ ਸੁਣੀ ਜਾਊਗੀ?
ਦੇਖੋ, ਬਿਲਕੁਲ ਅਸੀਂ ਤਾਂ ਮੰਨਦੇ ਹਾਂ, ਅੱਜ ਸਾਨੂੰ ਮਜਬੂਰ ਕੀਤਾ ਗਿਆ ਪੁਤਲੇ ਫੂਕਣ ਨੂੰ, ਕਿਉਂਕਿ ਗੱਲ ਹਜੇ ਤੱਕ ਨਹੀਂ ਸੁਣੀ ਗਈ। ਤੇ ਜੇ ਇਸ ਤੋਂ ਬਿਨਾਂ ਵੀ, ਅੱਜ ਤੋਂ ਬਾਅਦ ਵੀ ਗੱਲ ਨਹੀਂ ਸੁਣਦੇ, ਤੇ ਜਿਵੇਂ ਉਹ ਸਟੇਜ ਤੋਂ ਵੀ ਐਲਾਨ ਕਰ ਰਹੇ, 26 ਤਰੀਕ ਨੂੰ ਵੀ ਅਸੀਂ ਗੇਟ ਬੰਦ ਕਰਾਂਗੇ, ਰੋਕਾਂਗੇ ਗੇਟ ਨੰਬਰ 2। ਪੂਰੇ ਪੰਜਾਬ ਭਰ ਤੋਂ ਜਿਹੜੇ ਵੀ ਇਨਸਾਫ ਪਸੰਦ ਲੋਕ ਨੇ, ਉਹਨਾਂ ਨੂੰ ਅਪੀਲ ਕਰਾਂਗੇ ਵੀ ਆ ਕੇ ਸਾਡੀ ਗੱਲ ਸੁਣੋ।
ਜੇਕਰ ਚੋਣ, ਜਿਵੇਂ ਕਿ 14 ਵਿਦਿਆਰਥੀਆਂ ਉੱਤੇ ਪਰਚੇ ਦਰਜ ਕੀਤੇ ਗਏ ਸੀਗੇ, ਲੱਗਦਾ ਵੀ ਉਹ ਰੱਦ ਹੋ ਸਕਣਗੇ? ਕਿਉਂਕਿ ਪ੍ਰੋਟੈਸਟ ਕਰਨਾ ਹਰ ਇੱਕ ਦਾ ਹੱਕ ਹੈ।
ਬਿਲਕੁਲ ਜੀ, ਦੇਖੋ, ਉਲਟਾ ਪਰਚੇ ਤਾਂ ਸਾਡੇ ਤੇ ਦਰਜ ਕੀਤੇ ਗਏ, ਕੁੜੀਆਂ ਤੇ ਪਰਚੇ ਦਰਜ ਕੀਤੇ ਗਏ, ਜਦੋਂ ਕਿ ਕਾਰਵਾਈ ਉਹਨਾਂ ਤੇ ਬਣਦੀ ਹੈ। ਬਿਨਾਂ ਫੀਮੇਲ ਕਾਂਸਟੇਬਲ ਦੇ ਉਹਨਾਂ ਨੇ ਮੇਲ ਕਾਂਸਟੇਬਲ ਨਾਲ ਸਾਡੇ ਨਾਲ ਧੱਕੇਸ਼ਾਹੀ ਕੀਤੀ, ਸਾਡੇ ਨਾਲ ਟਾਂਗਾਂ ਬਣਾਈਆਂ। ਕਾਰਵਾਈ ਤਾਂ ਉਹਨਾਂ ਤੇ ਬਣਦੀ ਹੈ, ਪਰ ਉਹ ਸਿਰਫ ਡਰਾਉਣ ਵਾਸਤੇ ਪਰਚੇ ਦਰਜ ਕੀਤੇ ਗਏ ਆ। ਪਰ ਅਸੀਂ ਪਹਿਲਾਂ ਵੀ ਇਹ ਕਿਹਾ ਵੀ ਇਹਦੇ ਨਾਲ ਸਾਡੇ ਹੌਸਲੇ ਹੋਰ ਬੁਲੰਦ ਹੋਏ ਆ ਕਿ ਜਦੋਂ ਤੱਕ ਇਹ ਪਰਚੇ ਰੱਦ ਨਹੀਂ ਹੁੰਦੇ, ਕਿਉਂਕਿ ਇਹ ਝੂਠੇ ਪਰਚੇ ਨੇ, ਤਾਂ ਅਸੀਂ ਆਪਦਾ ਸੰਘਰਸ਼ ਜਿਹੜਾ ਉਹ ਜਾਰੀ ਰੱਖਾਂਗੇ। ਤੇ ਜਦੋਂ ਤੱਕ ਉਹਨਾਂ ਵੱਲੋਂ ਕੋਈ ਵੀ ਅਜਿਹਾ ਬਿਆਨ ਨਹੀਂ ਦਿੱਤਾ ਜਾਂਦਾ ਵੀ ਅਸੀਂ ਪਰਚੇ ਰੱਦ ਕਰਾਂਗੇ, ਸੈਨੇਟ ਦੀ ਜਿਹੜੇ ਚੋਣਾਂ ਨੇ ਉਹ ਬਹਾਲ ਕਰਾਂਗੇ, ਉਦੋਂ ਤੱਕ ਇਹ ਸੰਘਰਸ਼ ਜਿਹੜਾ ਹੈ ਪੂਰੇ ਜ਼ੋਰ ਸ਼ੋਰ ਨਾਲ ਚੱਲਦਾ ਰਹੇਗਾ।
ਲਗਭਗ ਪਿਛਲੇ ਇੱਕ ਮਹੀਨੇ ਤੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਕਿ ਸੈਨੇਟ ਦੀਆਂ ਚੋਣਾਂ ਕਰਵਾਈਆਂ ਜਾਣ, ਪਰ ਫਿਲਹਾਲ ਜੇਕਰ ਪ੍ਰਸ਼ਾਸਨ ਦੀ ਮੰਨੀਏ ਤਾਂ ਉਹ ਕਿਸੇ ਵੀ ਤਰ੍ਹਾਂ ਦੀ ਤੁਹਾਡੇ ਨਾਲ ਮੀਟਿੰਗ ਨਹੀਂ ਕਰ ਪਾ ਰਿਹਾ ਕਿ ਸੈਨੇਟ ਦੇ ਇਲੈਕਸ਼ਨ ਕਦੋਂ ਜਿਹੜੇ ਹੋ ਜਾਣਗੇ। ਹਾਲਾਂਕਿ ਇਹ ਜ਼ਰੂਰ ਮੀਟਿੰਗਾਂ ਕੀਤੀਆਂ ਗਈਆਂ ਕਿ ਪਰਚੇ ਕਿਵੇਂ ਰੱਦ ਕਰਨੇ।
ਦੇਖੋ, ਜੋ ਵੀ ਮੀਟਿੰਗਾਂ ਹੋਈਆਂ, ਉਹਦੇ 'ਚ ਸਿਰਫ ਇੱਕੋ ਹੀ ਗੱਲ ਕੀਤੀ ਜਾਂਦੀ ਹੈ ਵੀ ਦੇਖੋ, ਇਹ ਸਾਡੇ ਹੱਥ ਬੰਨ੍ਹੇ ਆ, ਅਸੀਂ ਨਹੀਂ ਕਰ ਸਕਦੇ ਕੁਝ। ਪਰ ਅਸਲ 'ਚ ਜਿਹੜੀ ਇਹ ਸੈਨੇਟ ਇਲੈਕਸ਼ਨ ਕਰਾਉਣ ਦੀ ਜਿਹੜੀ ਅਥਾਰਟੀ ਹੈ, ਇਹ ਵੀਸੀ ਕੋਲ ਹੀ ਹੁੰਦੀ ਹੈ। ਵੀਸੀ ਹੀ ਇਹਨੂੰ ਰੋਕ ਰਿਹਾ ਹੈ, ਜਿਹੜੀ ਯੂਨੀਵਰਸਿਟੀ ਅਥਾਰਟੀ ਉਹੀ ਇਹਨੂੰ ਰੋਕ ਰਹੀ ਹੈ। ਤਾਂ ਹੀ ਅਸੀਂ ਮੰਨਿਆ ਵੀ ਅੱਜ ਇੱਥੇ ਤੱਕ ਅਸੀਂ ਪਹੁੰਚੇ, ਅੱਗੇ ਹੋਰ ਵੀ ਕਰਾਂਗੇ। ਚਾਹੇ ਜਦੋਂ ਮੀਟਿੰਗਾਂ 'ਚ ਕੋਈ ਸਿੱਟਾ ਨਹੀਂ ਨਿਕਲਦਾ, ਤਾਂ ਹੀ ਅਸੀਂ ਸੜਕਾਂ ਤੇ ਆਉਣ ਤੇ ਮਜਬੂਰ ਹੁੰਦੇ ਹਾਂ।
ਜੇਕਰ ਕੇਂਦਰੀਕਰਨ ਹੋ ਜਾਂਦਾ ਤਾਂ ਲੱਗਦਾ ਨਹੀਂ ਕਿ ਪੰਜਾਬ ਦਾ ਹੱਕ ਜਿਹੜਾ ਥੋੜ੍ਹਾ ਜਿਹਾ ਬਚਿਆ ਹੋਇਆ ਪੰਜਾਬ ਯੂਨੀਵਰਸਿਟੀ ਤੇ, ਉਹ ਵੀ ਕਿਤੇ ਨਾ ਕਿਤੇ ਜਾਂਦਾ ਹੋਇਆ ਨਜ਼ਰ ਆਏਗਾ?
ਬਿਲਕੁਲ, ਕੇਂਦਰੀਕਰਨ ਦਾ ਹਮਲਾ ਜਿਵੇਂ 2022 ਚ ਵੀ ਕੀਤਾ ਸੀ, ਨਾਲੇ ਇਹਦੇ ਨਾਲ ਇੱਕ ਤਾਂ ਆਪਾਂ ਇਤਿਹਾਸਿਕ ਤੌਰ ਤੇ ਗੱਲ ਕਰੀਏ ਵੀ ਇਹਦੇ ਹੱਕ ਜਿਹੜਾ ਹੈ ਉਹ ਪੰਜਾਬ ਦਾ ਹੈ, ਨਾਲ ਹੀ ਦੂਜੇ ਜਿਹੜੇ ਪੰਜਾਬ ਦੇ ਇਹਦੇ ਕਾਲਜ ਨੇ, ਉਹਨਾਂ ਤੋਂ ਜਿਹੜੇ ਮਤਲਬ 200 ਕਾਲਜ ਲਗਭਗ ਇਹਨਾਂ ਨਾਲ ਐਫੀਲੀਏਟਡ ਨੇ, ਉਹ ਸਾਰੇ ਕਾਲਜਾਂ ਦਾ ਭਵਿੱਖ ਕੀ ਹੋਏਗਾ? ਇਹ ਬਹੁਤ ਇੱਕ ਵੱਡਾ ਸਵਾਲ ਹੈ। ਜੇ ਕੇਂਦਰੀਕਰਨ ਦਾ ਹੱਲਾ ਜਿਹੜਾ ਉਹ ਤੇਜ਼ ਹੁੰਦਾ ਹੈ, ਜਿਹੜੇ ਪੰਜਾਬ ਦੇ ਵਿਦਿਆਰਥੀ ਪੜ੍ਹਦੇ ਨੇ ਉਹ ਕਿੱਥੇ ਜਾਣਗੇ, ਉਹਨਾਂ ਦਾ ਭਵਿੱਖ ਕੀ ਹੋਏਗਾ? ਤੇ ਇਸ ਕਰਕੇ ਇਹ ਬਹੁਤ ਵੱਡਾ ਹੱਲਾ ਹੈ। ਇਸੇ ਕਰਕੇ ਅਸੀਂ ਸਾਰੇ ਪੰਜਾਬ 'ਚ ਅਪੀਲ ਕਰਨੇ ਹਾਂ ਵੀ ਇਹ ਮਸਲਾ ਇਕੱਲੀ ਯੂਨੀਵਰਸਿਟੀ ਤੱਕ ਦਾ ਨਹੀਂਗਾ, ਤੁਸੀਂ ਸਾਰੇ ਅੱਗੇ ਆ ਕੇ ਇਸ ਮਸਲੇ ਨੂੰ ਹੱਲ ਕਰਾਉਣ ਵਾਸਤੇ ਆਪਾਂ ਜ਼ੋਰ ਸ਼ੋਰ ਨਾਲ ਸੰਘਰਸ਼
ਜੇਕਰ ਪੰਜਾਬ ਤੋਂ ਬਾਹਰ ਦੀ ਗੱਲ ਕਰੀਏ, ਪੰਜਾਬ ਤੋਂ ਬਾਹਰ ਦੇ ਵੀ ਬੱਚੇ ਜਿਹੜੇ ਨੇ ਇੱਥੇ ਪੜ੍ਹਨ ਆਉਂਦੇ ਨੇ, ਕਿਉਂਕਿ ਮੱਧ ਵਰਗ ਦੇ ਲਈ ਕਿਤੇ ਨਾ ਕਿਤੇ ਇਸ ਯੂਨੀਵਰਸਿਟੀ ਦੇ ਵਿੱਚ ਫੀਸਾਂ ਜਿਹੜੀਆਂ ਨੇ ਉਹ ਸਹੀ ਨੇ, ਕਿਉਂਕਿ ਅਗਰ ਪ੍ਰਾਈਵੇਟ 'ਚ ਜਾਈਏ ਤਾਂ ਪ੍ਰਾਈਵੇਟ ਦੇ ਫੀਸਾਂ ਜ਼ਿਆਦਾ ਨੇ। ਤਾਂ ਲੱਗਦਾ ਕਿ ਜੇਕਰ ਕੇਂਦਰੀਕਰਨ ਹੁੰਦਾ ਤਾਂ ਜੇਬਾਂ ਦੇ ਉੱਤੇ ਵੱਡਾ ਡਾਕਾ ਪੈਂਦਾ ਹੋਇਆ ਨਜ਼ਰ ਆਊਗਾ।
ਬਿਲਕੁਲ, ਦੇਖੋ, ਜਿਹੜਾ ਵੀ ਹੁਣ ਜਿਹੜੇ ਆਪਾਂ ਸੈਨੇਟ ਦੀ ਗੱਲ ਕਰਨੇ ਆ, ਹੁਣ ਜਿਹੜੀਆਂ ਫੀਸਾਂ ਨੇ ਉਹਨਾਂ ਨੂੰ ਰੋਕਣ ਵਾਸਤੇ ਆਪਾਂ ਸੈਨੇਟਰਸ ਤੱਕ ਜਾ ਸਕਦੇ ਹਾਂ, ਸੈਨੇਟ 'ਚੋਂ ਪਾਸ ਹੋਣੀਆਂ ਚਾਹੀਦੀਆਂ ਨੇ। ਪਰ ਜੇ ਉਹ ਸੈਨੇਟ ਨਹੀਂ ਰਹਿੰਦੀ ਤਾਂ ਫੀਸਾਂ ਵਧਾਉਣ ਦਾ ਹੱਕ ਸਿੱਧਾ ਸਿੱਧਾ ਅਥਾਰਟੀ ਕੋਲ ਚਲਾ ਜਾਂਦਾ ਤੇ ਉਹ ਧੜੱਲੇ ਨਾਲ ਲਾਗੂ ਕਰ ਰਿਹਾ ਹੈ। ਇਸ ਵਾਰ ਵੀ ਐਗਜ਼ਾਮੀਨੇਸ਼ਨ ਫੀਸਾਂ ਮਤਲਬ 11-1100 ਫੀਸਾਂ ਇੱਕ ਸਮੈਸਟਰ 'ਚ ਵਧਾ ਦਿੱਤੀਆਂ ਗਈਆਂ ਨੇ। ਇੱਥੇ PhD, pre PhD course work ਦੀ ਫੀਸ ਸਿੱਧਾ 10,000 ਕਰਤੀ, ਪਹਿਲਾਂ ਜ਼ੀਰੋ ਸੀ ਉਹ। ਤਾਂ ਇੰਨਾ ਵੱਡਾ ਜਿਹੜਾ ਹਮਲਾ ਹੈ ਫੀਸਾਂ ਤੇ ਉਹ ਕੀਤਾ ਜਾ ਰਿਹਾ ਹੈ, ਮਤਲਬ ਇੰਨਾ ਵਧਾਈਆਂ ਜਾ ਰਹੀਆਂ। ਤੇ ਜੇ ਸੈਨੇਟ ਨਹੀਂ ਹੋਏਗੀ ਤਾਂ ਜਿਹੜੀ ਇੱਕ ਚੈੱਕ ਹੁੰਦਾ ਉਹਨਾਂ ਤੇ ਉਹ ਵੀ ਬਿਲਕੁਲ ਨਹੀਂ ਜਾਏਗਾ। ਤੇ ਕੇਂਦਰੀਕਰਨ ਦੇ ਨਾਲ ਨਾਲ ਮਤਲਬ ਇਕੱਠਾ ਏਜੰਡਾ ਹੈ ਨਿੱਜੀਕਰਨ ਦਾ ਤੇ ਕੇਂਦਰੀਕਰਨ ਦਾ। ਤੇ ਜੇ ਨਿੱਜੀਕਰਨ ਵੱਲ ਜਾਂਦਾ ਹੈ ਤਾਂ ਕੋਈ ਵੀ ਜਿਹੜੇ ਲੋਕ ਨੇ, ਭਾਵੇਂ ਉਹ ਹਰਿਆਣਾ ਦੇ, ਹਿਮਾਚਲ ਦੇ ਨੇ, ਆਮ ਲੋਕ ਨੇ, ਉਹਨਾਂ ਤੋਂ ਸਿੱਖਿਆ ਦੂਰ ਹੁੰਦੀ ਹੈ।
ਬਿਲਕੁਲ, ਲਗਾਤਾਰ ਜੇਕਰ ਸੈਨੇਟ ਦੀਆਂ ਚੋਣਾਂ ਦੀ ਗੱਲ ਕਰੀਏ ਤਾਂ ਭਖਦਾ ਮਸਲਾ ਲਗਾਤਾਰ ਜਿਹੜਾ ਚੰਡੀਗੜ੍ਹ ਦੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਚੱਲਦਾ ਹੋਇਆ ਨਜ਼ਰ ਆ ਰਿਹਾ। ਅੱਜ ਜਿਹੜਾ ਕਿ ਗੱਲ ਕਰੀਏ ਤਾਂ ਅੱਜ ਪੁਤਲੇ ਜਿਹੜੇ ਨੇ ਉਹ ਚੀਫ ਸਿਕਿਉਰਿਟੀ ਅਫਸਰ ਦਾ ਫੂਕਿਆ ਗਿਆ। ਦੂਸਰੇ ਪਾਸੇ ਵੀਸੀ ਨੂੰ ਲਗਾਤਾਰ ਕਿਹਾ ਜਾ ਰਿਹਾ ਕਿ ਜਿਹੜੇ ਉਹਨਾਂ ਦੇ ਉੱਤੇ ਪਰਚੇ ਹੋਏ ਨੇ ਉਹਨਾਂ ਨੂੰ ਰੱਦ ਕਰਵਾਇਆ ਜਾਵੇ ਤੇ ਦੂਸਰੇ ਪਾਸੇ ਸੈਨੇਟ ਦੀਆਂ ਜਿਹੜੀਆਂ ਚੋਣਾਂ ਨੇ ਉਹ ਜਲਦ ਤੋਂ ਜਲਦ ਕਰਵਾਈਆਂ ਜਾਣ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸ਼ਤਾਂਸ਼ੂ ਸ਼ਰਮਾ ਦੇ ਨਾਲ ਸੰਦੀਪ ਸਿੰਘ, Ajit Web TV।
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।